32 ਬੰਬਾਂ ਨੂੰ ਲੈ ਕੇ ਇਨਫੋਰਮੇਸ਼ਨ ਹਾਸਲ ਕਰਨ ਦੀ ਕੋਸ਼ਿਸ਼ ਪੰਜਾਬ ਦੀ ਪੁਲਿਸ ਨੇ ਕੀਤੀ ਸੀ। ਸਰਕਾਰੀ ਸੋਰਸਿਸ ਇਸ ਗੱਲ ਦਾ ਜ਼ਿਕਰ ਕਰ ਰਹੇ ਨੇ ਕਿ ਪ੍ਰਤਾਪ ਸਿੰਘ ਬਾਜਵਾ ਨੇ ਕੋਆਪਰੇਟ ਨਹੀਂ ਕੀਤਾ। ਤਫਤੀਸ਼ ਦੇ ਦੌਰਾਨ ਪੰਜਾਬ ਦੀ ਭਲਾਈ ਦੇ ਲਈ ਸਰਕਾਰੀ ਸੋਰਸਿਸ ਕਹਿ ਰਹੇ ਨੇ ਕਿ ਬਾਜਵਾ ਸਾਹਿਬ ਨੂੰ ਪੁੱਛਿਆ ਸੀ ਕਿ ਬਾਜਵਾ ਸਾਹਿਬ, ਇਨਫੋਰਮੇਸ਼ਨ ਦੇ ਦਿਓ, ਪਰ ਫਿਲਹਾਲ ਪ੍ਰਤਾਪ ਸਿੰਘ ਬਾਜਵਾ ਕੁਝ ਵੀ ਬੋਲਣ ਤੋਂ ਇਨਕਾਰੀ ਹੋਏ। ਉਹਨਾਂ ਨੂੰ ਬਕਾਇਦਾ ਪੁੱਛਿਆ ਗਿਆ। ਜਿਹੜੇ ਸੋਰਸਿਸ ਜਾਣਕਾਰੀ ਦੇ ਰਹੇ ਨੇ, ਖਾਸ ਕਰਕੇ ਸਰਕਾਰੀ ਸੋਰਸਿਸ ਇਸ ਗੱਲ ਤੇ ਜ਼ੋਰ ਦੇ ਰਹੇ ਨੇ ਕਿ ਬਾਜਵਾ ਨੂੰ ਪੁਲਿਸ ਸੋਰਸ ਜਾਂ ਫੌਜ ਤੇ ਮਿਲਟਰੀ ਸੋਰਸਿਸ ਬਾਰੇ ਪੁੱਛਿਆ ਗਿਆ। ਇਸ ਗੱਲ ਤੋਂ ਇਨਕਾਰੀ ਪ੍ਰਤਾਪ ਸਿੰਘ ਬਾਜਵਾ ਹੋਏ ਨੇ। ਪਰ ਕੱਲ ਦਾ ਦਿਨ ਵੱਡਾ ਰਹੇਗਾ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ। ਇਸ ਮਸਲੇ ਤੇ ਪੰਜਾਬ ਦੇ ਸਾਬਕਾ ਆਈਜੀ ਤੇ ਮੌਜੂਦਾ ਆਈਜੀ ਕਿਹੜੀ ਦਲੀਲ ਰੱਖਣਗੇ, ਮਸਲਾ ਸਬ ਜੁਡਿਸ ਹੈ, ਕਿਉਂਕਿ ਪ੍ਰਤਾਪ ਬਾਜਵਾ ਚਾਹੁੰਦੇ ਨੇ ਕਿ ਇਹ ਪਰਚਾ ਰੱਦ ਹੋ ਜਾਏ। ਸਰਕਾਰ ਚਾਹੁੰਦੀ ਹੈ ਕਿ ਪ੍ਰਤਾਪ ਬਾਜਵਾ ਨੂੰ ਕਿਸ ਤਰੀਕੇ ਦੇ ਨਾਲ ਸਵਾਲਾਂ ਦੇ ਘੇਰੇ 'ਚ ਖੜਾ ਕੀਤਾ ਜਾਏ। ਦੋ ਧਿਰਾਂ ਆਹਮੋ ਸਾਹਮਣੇ ਨੇ, ਪਰ ਪੰਜਾਬ ਕਾਂਗਰਸ ਦੇ ਸਾਂਸਦ ਰੰਧਾਵਾ ਕਹਿ ਰਹੇ ਸੀ ਕਿ ਇਸ ਪੂਰੇ ਮਸਲੇ ਨੇ ਪੂਰੀ ਕਾਂਗਰਸ ਨੂੰ ਇਕੱਠਾ ਕਰ ਦਿੱਤਾ। ਸਰਕਾਰ ਕਹਿ ਰਹੀ ਹੈ ਕਿ ਕਾਂਗਰਸ ਦਾ ਹੱਥ ਦਹਿਸ਼ਤਗਰਦਾਂ ਨਾਲ ਹੈ। ਕਾਂਗਰਸ ਕਹਿ ਰਹੀ ਹੈ ਕਿ ਨਾ ਝੁਕੇ ਸੀ, ਨਾ ਝੁਕਾਂਗੇ। ਸਾਬਕਾ ਚੀਫ ਮਿਨਿਸਟਰ ਚਰਨਜੀਤ ਚੰਨੀ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਜਿੱਥੇ ਚੱਲੇਗਾ ਚਲਾਂਗੇ ਨਾਲ ਤੇਰੇ, ਟਿਕਟਾਂ ਦੋ ਲੈ ਲਈ। ਉਸ ਤੋਂ ਬਾਅਦ ਹੁਣ ਵੱਡੀ ਗੱਲ ਇਹ ਬਣ ਜਾਂਦੀ ਹੈ ਕਿ ਪੰਜਾਬ ਅੱਜ ਕਿਸ ਮੋੜ ਤੇ ਖੜਾ ਹੈ। ਪੰਜਾਬ ਦੇ ਵਿੱਚ ਬੈਕ ਟੂ ਬੈਕ ਸਤੰਬਰ ਮਹੀਨੇ ਤੋਂ ਬਲਾਸਟ ਹੋਏ, 16 ਦੇ ਗਿਣਤੀ ਸੀ। ਪੰਜਾਬ ਦੀ ਪੁਲਿਸ, ਕੇਂਦਰੀ ਜਾਂਚ ਏਜੰਸੀਆਂ ਇਸ ਤਰੀਕੇ ਦੇ ਨਾਲ ਅਲਰਟ ਮੋਡ ਤੇ ਨੇ ਕਿ ਕੁਝ ਵੀ ਨਹੀਂ ਪਤਾ ਕਿ ਅਗਲੇ ਮਿੰਟ ਵਿੱਚ ਕੀ ਹੋ ਜਾਵੇ। ਪ੍ਰਤਾਪ ਸਿੰਘ ਬਾਜਵਾ ਨੇ ਇੱਕ ਬਿਆਨ 20-25 ਚੈਨਲਾਂ ਨੂੰ ਦਿੱਤਾ, ਜਿਸ ਵਿੱਚ ਬਾਜਵਾ ਇਸ ਗੱਲ ਦਾ ਜ਼ਿਕਰ ਕਰ ਰਹੇ ਸੀ ਕਿ 50 ਆ ਗਏ ਨੇ, 32 ਬਾਕੀ ਨੇ, 18 ਚੱਲ ਗਏ ਨੇ, ਸਰਕਾਰ ਕੀ ਕਰ ਰਹੀ ਹੈ? ਉਸ ਨੂੰ ਫੈਕਟ ਬੇਸ ਬਣਾ ਕੇ ਇੱਕ ਲੀਡਿੰਗ ਕਾਂਸਟੇਬਲ ਤੋਂ ਦਰਖਾਸਤ ਦਵਾ ਕੇ ਪੰਜਾਬ ਦੀ ਪੁਲਿਸ ਨੇ FIR ਦਰਜ ਕਰ ਦਿੱਤੀ ਹੈ, ਜਿਸ ਤੋਂ ਬਾਅਦ ਮਾਮਲਾ ਤਫਤੀਸ਼ ਤੇ ਪਹੁੰਚਿਆ। ਪੁਲਿਸ ਫਿਲਹਾਲ ਪੁੱਛਗਿੱਛ ਕਰਨਾ ਚਾਹੁੰਦੀ ਸੀ। 5.5 ਘੰਟੇ ਦੇ ਪੁੱਛਗਿੱਛ ਤੋਂ ਬਾਅਦ ਪ੍ਰਤਾਪ ਬਾਜਵਾ ਨੇ ਕਿਹਾ ਕਿ ਸਸਟੇਨਡ ਇੰਟਰੋਗੇਸ਼ਨ ਮੇਰੇ ਤੋਂ ਹੋਈ ਹੈ। ਜੇ ਸ਼ੈਡੋ ਆਫ ਚੀਫ ਮਿਨਿਸਟਰ ਤੋਂ ਲਗਾਤਾਰ ਪੁੱਛ ਪੜਤਾਲ ਹੋ ਸਕਦੀ ਹੈ 6.5 ਘੰਟਿਆਂ ਦੀ, ਤਾਂ ਇਹ ਆਮ ਬੰਦੇ ਨਾਲ ਕੀ ਕਰਦੇ ਹੋਣਗੇ? ਇਹ ਪ੍ਰਤਾਪ ਬਾਜਵਾ ਦਾ ਪੱਖ ਸੀ। ਦੂਜਾ ਪੋਲੀਟੀਕਲ ਸਿਨੈਰੀਓ ਪੰਜਾਬ ਦੇ ਵਿੱਚ ਇਹ ਸੀ ਕਿ ਸਾਈਬਰ ਥਾਣੇ ਦੇ ਬਾਹਰ ਕਾਂਗਰਸੀ ਲੀਡਰਾਂ ਦਾ ਜਮਾਵੜਾ ਲੱਗਿਆ ਰਿਹਾ, ਜਿੱਥੇ ਕਾਂਗਰਸ ਇਕਜੁੱਟਤਾ ਦਿਖਾਈ ਦਿੱਤੀ।
ਤੀਜਾ ਵੱਡਾ ਪੋਲੀਟੀਕਲ ਐਸਪੈਕਟ ਇਸ ਸਿਨੈਰੀਓ ਦਾ ਸੀ ਕਿ ਆਮ ਆਦਮੀ ਪਾਰਟੀ ਫੇਜ਼ 2 'ਚ ਪ੍ਰੋਟੈਸਟ ਕਰ ਰਹੀ ਸੀ। ਪੰਜਾਬ ਦੇ ਵਿੱਚ ਸਰਕਾਰ ਹੈ, ਇਸ ਦੇ ਬਾਵਜੂਦ ਪ੍ਰੋਟੈਸਟ ਦੇ ਮਾਇਨੇ ਕੀ ਨੇ, ਇਹ ਵੀ ਅਸੀਂ ਕੱਢਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਪ੍ਰਤਾਪ ਬਾਜਵਾ ਨੂੰ ਲੈ ਕੇ ਇੱਕੋ ਗੱਲ ਸਰਕਾਰ ਕਹਿ ਰਹੀ ਹੈ ਕਿ ਲੋਕਾਂ ਦੀ ਸੁਰੱਖਿਆ ਨਾਲ ਜੁੜਿਆ ਹੋਇਆ ਮਸਲਾ ਹੈ, ਇਨਫੋਰਮੇਸ਼ਨ ਦੇ ਦੇਣੀ ਚਾਹੀਦੀ ਹੈ। ਮੁੱਖ ਮੰਤਰੀ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਮੈਂ ਪੁਲਿਸ ਨੂੰ ਆਰਡਰ ਕਰਦਾ, ਜਾ ਕੇ ਨਿਸ਼ਾਨਦੇਹੀ ਕਰਵਾਓ। ਨਿਸ਼ਾਨਦੇਹੀ ਤੋਂ ਭਾਵ ਕੀ ਹੁੰਦਾ ਹੈ? ਨਿਸ਼ਾਨਦੇਹੀ ਕਾਨੂੰਨਨ ਭਾਸ਼ਾ 'ਚ ਉਸ ਤਰੀਕੇ ਦੇ ਨਾਲ ਹੁੰਦੀ ਹੈ ਜਦੋਂ ਕੋਈ ਮੁਲਜ਼ਮ ਕੋਈ ਕ੍ਰਾਈਮ ਕਰ ਦੇਵੇ, ਜਦੋਂ ਮੁਲਜ਼ਮ ਆਪਣੇ ਹੱਥਾਂ ਦੇ ਨਾਲ ਕ੍ਰਾਈਮ ਕਰੇ ਜਾਂ ਸਿੰਡੀਕੇਟ ਕ੍ਰਾਈਮ ਕਰਵਾਵੇ, ਉਸ ਤੋਂ ਬਾਅਦ ਕਿਹਾ ਜਾ ਸਕਦਾ ਹੁੰਦਾ ਹੈ ਕਿ ਪ੍ਰਤਾਪ ਸਿੰਘ ਬਾਜਵਾ ਨੇ ਕੀ ਇਸ ਤਰੀਕੇ ਦੇ ਨਾਲ ਕਨਸਪੀਰੇਸੀ ਰਚੀ, ਇਸ ਤਰੀਕੇ ਨਾਲ ਸ਼ੱਕ ਪੰਜਾਬ ਦੇ ਮੁੱਖ ਮੰਤਰੀ ਨੇ ਖੜਾ ਕੀਤਾ ਕਿ ਕੁਝ ਘੰਟਿਆਂ 'ਚ FIR Punjab ਦੀ ਪੁਲਿਸ ਨੂੰ ਕਰਨੀ ਪਈ। ਹਾਲਾਂਕਿ ਇਸ ਪੂਰੇ ਮਸਲੇ ਤੇ ਸਿਆਸਤ ਬੜੀ ਜਾਰੀ ਹੈ। ਇੱਕ ਵਾਰ ਮੁੜ ਤੋਂ ਦੱਸੀਏ ਕਿ ਲਗਾਤਾਰ ਚਰਚਾਵਾਂ ਜਿੱਥੇ ਚੱਲ ਰਹੀਆਂ ਸੀ, ਉੱਥੇ ਹੀ LOP Bajwa cooperate ਕਰ ਰਹੇ ਸੀ ਕਿ ਨਹੀਂ ਕਰ ਰਹੇ। ਸੁਖਜਿੰਦਰ ਰੰਧਾਵਾ ਨੇ ਤਾਂ ਇੱਥੋਂ ਤੱਕ ਆ ਕੇ ਕਹਿ ਦਿੱਤਾ ਕਿ ਨੇਮ ਪਲੇਟ ਤੇ SP Atwal ਲਿਖਿਆ ਹੋਇਆ ਸੀ। ਮੈਂ ਪੁੱਛਿਆ ਅਟਵਾਲ ਸਾਹਿਬ ਨੂੰ ਕਿ ਤੁਹਾਡੇ ਪਿਤਾ ਜੀ ਦਰਬਾਰ ਸਾਹਿਬ ਦੇ ਬਾਹਰ ਅਸੈਸੀਨੇਟ ਕੀਤੇ ਗਏ, ਕਿ ਤੁਸੀਂ ਉਹਨਾਂ ਦੇ ਫਰਜ਼ੰਦ ਹੋ? ਐਸਪੀ ਸਾਹਿਬ ਨੇ ਕਹਿੰਦੇ ਗਰਦਨ ਹਿਲਾਈ, ਹਾਂਜੀ ਮੈਂ ਉਹਨਾਂ ਦਾ ਬੇਟਾ ਹਾਂ। ਉਸ ਤੋਂ ਬਾਅਦ ਅਗਲੀ ਗੱਲ ਸੁਣੋ ਸੁਖਜਿੰਦਰ ਰੰਧਾਵਾ ਨੇ ਕੀ ਕੀ। ਰੰਧਾਵਾ ਕਹਿੰਦੇ ਕਿ ਉਹ ਕੀ ਸੀ, ਤੁਸੀਂ ਕੀ ਹੋ? ਐਸਪੀ ਅਟਵਾਲ ਦਾ ਵਤੀਰਾ ਠੀਕ ਨਹੀਂ ਸੀ। ਸਿਟਿੰਗ ਸਾਂਸਦ ਨੂੰ ਕਹਿਣਾ ਪੈ ਰਿਹਾ ਹੈ ਕਿ ਵਤੀਰਾ ਠੀਕ ਨਹੀਂ ਸੀ। ਮਨੋਜ ਜੋਸ਼ੀ ਜ਼ਿਆਦਾ ਜਾਣਕਾਰੀ ਦੀ ਸਾਂਝ ਪਾ ਰਹੇ। ਮਨੋਜ, ਕਿਉਂ ਸਰਕਾਰੀ ਸੋਰਸ ਕਹਿ ਰਹੇ ਨੇ ਕਿ ਕੋਆਪਰੇਟ ਨਹੀਂ ਕੀਤਾ ਪੰਜਾਬ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਨੇ? ਬਾਜਵਾ 5.5 ਘੰਟਿਆਂ ਦੀ ਸਸਟੇਨ ਇੰਟਰੋਗੇਸ਼ਨ ਦਾ ਜ਼ਿਕਰ ਕਰ ਰਹੇ ਸੀ।
ਹਾਂ ਬਿਲਕੁਲ ਬਿਲਕੁਲ। ਦੇਖੋ ਕਿਸ਼ਨ, ਆਪਾਂ ਗੱਲ ਕਰੀਏ ਕਿ ਜੋ ਗੱਲ ਸਾਹਮਣੇ ਆ ਰਹੀ ਹੈ, ਪੁਲਿਸ ਸੂਤਰਾਂ ਤੋਂ ਗੱਲ ਸਾਹਮਣੇ ਆ ਰਹੀ ਹੈਗੀ ਹੈ ਕਿ ਜੋ ਪ੍ਰਤਾਪ ਸਿੰਘ ਬਾਜਵਾ ਹੈਗੇ ਨੇ, ਉਹਨਾਂ ਨੇ ਜਾਂਚ ਦੇ ਵਿੱਚ ਜਿਹੜਾ ਸਹਿਯੋਗ ਨਹੀਂ ਕੀਤਾ ਹੈਗਾ ਤੇ ਉਹਨਾਂ ਨੇ ਜੋ ਸਵਾਲ ਪੁੱਛੇ ਗਏ ਉਹਨਾਂ ਦੇ ਜਿਹੜੇ ਪ੍ਰੋਪਰ ਜਵਾਬ ਨਹੀਂ ਦਿੱਤੇ ਹੈਗੇ। ਤੇ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਇਸ ਜਿਹੜੀ ਗੱਲ ਕੀਤੀ ਹੈ ਪੰਜਾਬੀਆਂ ਦੀ ਸੁਰੱਖਿਆ ਨੂੰ ਲੈ ਕੇ ਕੀਤੀ ਸੀਗੀ, ਪਰ ਉਸ ਸੁਰੱਖਿਆ ਨੂੰ ਲੈ ਕੇ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ ਹੈਗਾ। ਤੇ ਅੱਗੇ ਬਾਰ-ਬਾਰ ਜਿਹੜੀ ਸੀਗੇ ਜਾਣਕਾਰੀ ਮੰਗੀ ਗਈ, ਪੰਜਾਬ ਦੇ ਲੋਕਾਂ ਵਾਸਤੇ ਵਾਸਤਾ ਦੇ ਕੇ ਜਾਣਕਾਰੀ ਮੰਗੀ, ਪਰ ਉਹਨੇ ਦੱਸੀ ਨਹੀਂ ਹੈਗੀ ਕੌਣ ਹੈ। ਨਾ ਉਹ ਦੱਸ ਸਕੇ ਹੈ ਕਿ ਪੁਲਿਸ ਕੋਈ ਉਹਨਾਂ ਦਾ ਸੂਤਰ ਹੈ, ਨਾ ਕੋਈ ਦੱਸ ਸਕੇ ਹੈ ਕਿ ਮਿਲਟਰੀ ਦੇ ਵਿੱਚ ਕੋਈ ਉਹਨਾਂ ਕੋਲ ਸੂਤਰ ਹੈ, ਜਾਂ ਬਾਰ-ਬਾਰ ਪੁੱਛੇ ਗਏ ਸਵਾਲ ਵੀ ਥੋੜਾ ਸੂਤਰ ਪੁਲਿਸ 'ਚ ਹੈਗਾ ਜਾਂ ਮਿਲਟਰੀ 'ਚ ਹੈਗਾ, ਇਹਦਾ ਵੀ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ ਹੈਗਾ। 32 ਬੰਬ ਜਿਹੜੇ ਗ੍ਰਨੇਡ ਨੇ, ਉਹਨਾਂ ਦੀ ਸੂਚਨਾ ਦੇਣ ਤੋਂ ਉਹਨਾਂ ਨੇ ਇਨਕਾਰ ਕੀਤਾ ਵੀ ਉਹਨਾਂ ਨੂੰ ਪੁੱਛਿਆ ਗਿਆ ਕਿੱਥੇ ਨੇ, ਤੁਸੀਂ ਦੱਸ ਸਕਦੇ ਹੋ ਕਿੱਥੇ ਆ, ਪਰ ਇਹਦੀ ਵੀ ਜਾਣਕਾਰੀ ਉਹਨਾਂ ਨੇ ਨਹੀਂ ਦਿੱਤੀ ਹੈਗੀ। ਇਹਦੇ ਨਾਲ ਆਪਾਂ ਗੱਲ ਕਰੀਏ, ਪ੍ਰਤਾਪ ਸਿੰਘ ਬਾਜਵਾ ਜਿਹੜੇ ਨੇ, ਇਹ ਗੱਲ ਹੈ ਕਿ ਦਹਿਸ਼ਤ ਫੈਲਾਉਣ ਦੀ ਜਿਹੜੀ ਗੱਲ ਸੀਗੀ, ਉਹਨਾਂ ਪਰ ਜਿਹੜਾ ਪਰਚਾ ਦਰਜ ਹੋਇਆ ਹੈਗਾ ਕਿ ਦਹਿਸ਼ਤ ਫੈਲਾਉਣ ਦਾ ਤੇ ਦੋ ਸਮੁਦਾਇ ਦੇ ਵਿੱਚ ਜਿਹੜੀ ਨਫ਼ਰਤ ਪੈਦਾ ਕਰਨ ਦਾ, ਆਪਾਂ ਕਹੀਏ ਦਹਿਸ਼ਤ ਫੈਲਾਉਣ ਦੀ ਗੱਲ ਕੀਤੀ ਸੀਗੀ, ਉਸ ਨੂੰ ਲੈ ਕੇ ਜਿਹੜੀ ਹੈਗੀ ਹੈ ਜਾਣਕਾਰੀ ਪੁੱਛੀ ਵੀ ਤੁਸੀਂ ਕੀ ਫਿਰ ਐਦਾਂ ਦੇ ਬਿਆਨ ਦਿੱਤੇ ਕਿਉਂ, ਤੁਸੀਂ ਜਵਾਬ ਨਹੀਂ ਦੇ ਰਹੇ ਤਾਂ ਇੱਦਾਂ ਦਾ ਬਿਆਨ ਕਿਉਂ ਦਿੱਤਾ ਹੈਗਾ। ਇਹ ਸਾਰੀਆਂ ਗੱਲਾਂ ਪੁਲਿਸ ਨੇ ਪੁੱਛੀਆਂ ਨੇ ਤੇ 33 ਦੇ ਆਸ-ਪਾਸ ਜਿਹੜੇ ਸਵਾਲ ਨੇ ਉਹ ਪੁੱਛੇ ਗਏ ਦੱਸੇ ਜਾਂਦੇ ਨੇ ਤੇ ਉਹਨਾਂ ਦਾ ਕਿਸੇ ਦਾ ਵੀ ਉਹਨਾਂ ਨੇ ਜਵਾਬ ਨਹੀਂ ਦਿੱਤਾ ਹੈਗਾ ਤੇ ਇਹ ਪੁਲਿਸ ਦੇ ਸੂਤਰ ਦੱਸਦੇ ਨੇ। ਪਰ ਥੋੜ੍ਹੀ ਦੇਰ ਦੇ ਬਾਅਦ ਐਸਪੀ ਜੋ ਨੇ ਹਰਵੀਰ ਸਿੰਘ ਅਟਪਾਲ, ਜਿਹੜੇ ਕਿ ਇਸ ਜਿਹੜੀ ਇਨਵੈਸਟੀਗੇਸ਼ਨ ਟੀਮ ਹੈ ਜੋ ਇਸ ਤੋਂ ਪੁੱਛਗਿੱਛ ਕਰ ਰਹੇ ਹੈਗੇ ਨੇ, ਜਿਹੜੇ ਕਿ ਉਦੋਂ AIG doctor Ravjot Kaur Grewal ਦੇ ਨਾਲ ਇਹਨਾਂ ਦੇ ਘਰ ਗਏ ਸੀਗੇ, ਉਹਨਾਂ ਦੀ ਬਾਈਟ ਵੀ ਥੋੜ੍ਹੀ ਦੇਰ 'ਚ ਹੋ ਗਈ, ਤੁਹਾਨੂੰ ਉਹਨਾਂ ਦੀ ਸੁਣਾਵਾਂਗੇ ਤੇ ਕਿਸ ਤਰ੍ਹਾਂ ਦੀ ਗੱਲਬਾਤ ਹੋਈ ਹੈ ਤੇ ਕੀ ਕੀ ਸਵਾਲ ਪੁੱਛੇ ਗਏ ਨੇ ਤੇ ਕਿੰਨੀਆਂ ਜਵਾਬ ਜਿਹੜੇ ਦਿੱਤੇ ਨੇ। ਪਰ ਇਹ ਗੱਲ ਸਾਫ਼ ਹੈ, ਸੂਤਰ ਦੱਸਦੇ ਨੇ ਕਿ ਪ੍ਰਤਾਪ ਸਿੰਘ ਬਾਜਵਾ ਉਹਨਾਂ ਨੇ ਜਾਂਚ ਦੇ ਵਿੱਚ ਬਿਲਕੁਲ ਤਰ੍ਹਾਂ ਨਾਲ ਸਹਿਯੋਗ ਨਹੀਂ ਕੀਤਾ ਹੈਗਾ। ਜੀ।
ਬਿਲਕੁਲ, ਜੇ ਬਾਜਵਾ ਨੇ ਸਹਿਯੋਗ ਨਹੀਂ ਕੀਤਾ ਤਾਂ ਕੀ ਪੁਲਿਸ ਕਰ ਸਕਦੀ ਸੀ, ਕੀ ਕਰ ਸਕਦੀ ਹੈ? ਹਾਈ ਕੋਰਟ ਤੇ ਹੁਣ ਨਜ਼ਰਾਂ ਨੇ ਪ੍ਰਤਾਪ ਸਿੰਘ ਬਾਜਵਾ ਨੂੰ।
ਦੇਖੋ, ਬਿਲਕੁਲ ਇਹ ਗੱਲ ਸਾਫ਼ ਹੈ ਕਿਸੇ ਨੇ ਕਿ ਇਹਦੇ ਵਿੱਚ ਜਿਹੜਾ ਦਹਿਸ਼ਤ ਫੈਲਾਉਣ ਦੀ ਗੱਲ ਕੀਤੀ ਗਈ ਹੈ, ਜਿਹੜੀਆਂ ਧਾਰਾਵਾਂ ਲੱਗੀਆਂ ਹੋਈਆਂ ਨੇ ਉਹ ਧਾਰਾਵਾਂ ਸਖਤ ਨੇ, ਦੇਸ਼ ਦੀ ਏਕਤਾ ਅਖੰਡਤਾ, ਪੰਜਾਬ ਦੀ ਏਕਤਾ ਅਖੰਡਤਾ ਨੂੰ ਲੈ ਕੇ ਸੰਬੰਧਿਤ ਨੇ, ਦਹਿਸ਼ਤ ਫੈਲਾਉਣ ਨੂੰ ਲੈ ਕੇ ਸੰਬੰਧਿਤ। ਇਹਨਾਂ ਪਰ ਜਿਹੜਾ ਹੈਗਾ ਆਉਣ ਵਾਲੇ ਟਾਈਮ ਦੇ ਵਿੱਚ ਸ਼ਿਕੰਜਾ ਜਿਹੜਾ ਹੈਗਾ ਹੋਰ ਕੱਸਿਆ ਜਾ ਸਕਦਾ ਹੈਗਾ। ਭਾਵੇਂ ਕੱਲ੍ਹ ਹਾਈ ਕੋਰਟ ਦੇ ਵਿੱਚ ਸੁਣਵਾਈ ਹੈਗੀ ਹੈ ਤੇ ਹਾਈ ਕੋਰਟ ਤੋਂ ਬੜੀਆਂ ਉਮੀਦਾਂ ਹੈਗੀਆਂ ਨੇ, ਹਾਈ ਕੋਰਟ ਦੇਖਾਂਗੇ ਇਸ ਵਿੱਚ ਕੀ ਫੈਸਲਾ ਹੁੰਦਾ, ਪਰ ਇਹ ਗੱਲ ਸਾਫ਼ ਹੈਗੀ ਹੈ ਕਿ ਇਸ ਮਸਲੇ ਨੂੰ ਲੈ ਕੇ।
ਬਿਲਕੁਲ ਬਿਲਕੁਲ ਮਨੋਜ।